ਮੇਥੀ ਤਾਂ ਪਾਤੀ ਸੁੱਕਣੇ, ਹੁਣ ਤਾਂ ਸੁੱਕੀ ਪਈ ਹੈਗੀ ਬਸ। ਹੁਣ ਤਾਂ ਇੱਕ ਅੱਧੇ ਦਿਨ ਦੀ ਧੁੱਪ ਲਵਾ ਕੇ ਹੋਰ ਡੱਬੇ 'ਚ ਪਾਈ ਜਾਊਗੀ, ਫਿਰ ਫਿਰ ਡੱਬੇ 'ਚ ਪਾ ਕੇ ਰੱਖ ਦੂੰਗੀ। ਕੜੀ ਕੁੜੀ 'ਚ ਪਾਈ ਜਾਂਦੀ, ਦਾਲ ਸਬਜ਼ੀ 'ਚ ਪਾਈ ਜਾਂਦੀ ਹੈਗੀ। ਚੱਲ ਕੱਪੜੇ ਵੀ ਹਜੇ ਤਾਂ ਗਿੱਲੇ ਪਏ ਨੇ ਹਨਾ, ਗਿੱਲੇ ਪਏ ਨੇ ਕੱਪੜੇ। ਚੱਲ ਕੋਈ ਨਾ, ਮੈਂ ਹੁਣ ਇਹ ਇਹਨੇ ਲੱਗਣ ਦੇ ਧੁੱਪ ਇਹਨੂੰ, ਇੰਨੇ ਮੈਂ ਥੱਲੇ ਜਾਂਦੀ ਕੰਮ ਕਰਦੀ ਆਂਗੀ, ਸੁੱਕੀ ਜਾਂਦੀ ਹੈਗੀ ਇੰਨੇ। ਹੋਰ ਕੰਮ ਕਰ ਲਾਂ ਜਾ ਕੇ ਥੱਲੇ। ਚਲ ਹੁਣ ਮੈਂ ਥੱਲੇ ਜਾਵਾਂ, ਥੱਲੇ ਕੰਮ ਕਰਾਂ ਕੋਈ। ਇਹ ਸੁੱਕ ਜੂਗੀ, ਇੱਕ ਦਿਨ ਦੀ ਹੋਰ ਧੁੱਪ ਲੱਗ ਗਈ। ਚਲ ਡੱਬੇ 'ਚ ਪਾ ਕੇ ਧਰ ਦੂੰ। ਗਰਮੀ 'ਚ ਤਾਂ ਕੜੀ ਕੁੜੀ 'ਚ ਪਾਈ ਜਾਂਦੀ ਹੈਗੀ, ਬਾਹਲੀ ਵਧੀਆ ਲੱਗਦੀ ਆ ਕੜੀ 'ਚ ਵਾਸਨਾ ਆਉਂਦੀ। ਹੋਰ ਚਲ ਮੈਂ ਵੀ ਕੰਮ ਨੂੰ ਤਾਂ ਮੈਂ ਚੱਲ ਨਿਬੇੜ ਤੇ ਹੁਣ ਸੁੱਕ ਗਿਆ ਕੱਪੜਾ, ਮਾੜਾ ਜਿਹਾ ਹੋਰ ਹਵਾ ਲੱਗ ਲੈਣ ਦੇ ਥੱਲੇ। ਹੁਣ ਚੱਲ ਇੱਥੇ ਸਾਫ ਸਫਾਈ ਕਰਤੀ ਹੈਂ, ਬੈਠਾ ਦਸ ਮਿੰਟ ਤੇ ਬਹਿ ਜਾਣਾ ਦਸ ਕੁ ਮਿੰਟ, ਫੇਰ ਉਹ ਕਰਦੀ ਹਾਂ। ਥੱਕ ਜਾਂਦੀ ਹਾਂ ਸਾਰਾ ਦਿਨ ਕੰਮ ਕਰਕੇ। ਹਾਏ ਹਾਏ, ਮੈਂ ਦੁਖਣ ਲੱਗ ਗਈ। ਮਾਣਾ ਬਹਿ ਤਾਂ ਗਈ ਹੁਣ ਤੂੰ। ਤੇ ਮੈਨੂੰ ਉਹ ਗੁਆਂਢਣ ਬੋਲ ਮਾਰੀ ਜਾਂਦੀ ਸੀਗੀ, ਕੋਠੇ ਤੇ ਖੜੀ ਸੀ ਜਦੋਂ ਮੈਂ ਮੈਂ ਕਿਹਾ ਮਾਸੀ ਮੇਰੀ ਗੱਲ ਸੁਣ ਕੇ ਜਾਈਂ, ਮਾਸੀ ਉਰੇ ਆਈ, ਮਾਸੀ ਉਰੇ ਆਈ। ਤੇ ਹੁਣ ਮੈਂ ਫਿਰ ਜਾ ਕੇ ਆਵਾਂ, ਫੇਰ ਹੀ ਬੈਠੂੰ, ਨਹੀਂ ਤਾਂ ਹੁਣ ਬਹਿ ਗਈ, ਡਿੱਗ ਪਈ, ਫਿਰ ਉੱਠਿਆ ਨਹੀਂ ਜਾਣਾ ਹੈਗਾ, ਫਿਰ ਥਕੇਵਾਂ ਜਿਹਾ ਉਤਰਿਆ ਦਾ ਕੰਮਾਂ ਦਾ। ਚੱਲ ਕੀ ਹੁੰਦਾ ਗਾ, ਫਿਰ ਮੈਂ ਭੱਜ ਕੇ ਜਾ ਹੀ ਆਈ ਹਾਂ ਹਨਾ। ਬਾਹਰ ਡਾਉਣ ਨੂੰ ਤਾਂ ਕੀ ਹੈ, ਬਸ ਇਹਨਾਂ ਨੂੰ ਝਾੜੂ ਲਾਉਣ ਬਾਹਰ ਲਾਉਣ ਨੂੰ ਕੀ ਹੈਗਾ, ਕੋਲੇ ਤਾਂ ਗੁਆਂਢ ਹੈਗਾ, ਐ ਕੀ ਹੁੰਦਾ, ਅਗਲਾ ਘਰਾਂ ਚ ਘਰ ਆਗਾ। ਮੈਂ ਤਾਂ ਹੁਣ ਆ ਜਾਂਦੀ ਹਾਂ।
ਆਹ ਕੀ, ਅੱਜ ਤਾਂ ਬਾਹਰ ਜਾ ਖੁੱਲ੍ਹਾ ਹੀ ਪਿਆ ਗਾ ਮਾਸੀ ਦਾ। ਪਤਾ ਨਹੀਂ, ਅੱਗੇ ਤਾਂ ਭੀੜਾ ਹੁੰਦਾ ਸੀਗਾ। ਮਾਸੀ ਘਰੀ ਹੈਗੀ? ਨੀ ਮਾਸੀ, ਇੱਧਰ ਦੇਖ, ਇੱਧਰ ਵੀ ਨਹੀਂ ਹੈਗੀ ਰਸੋਈ 'ਚ ਵੀ। ਮਾਸੀ, ਮਾਸੀ ਅੰਦਰ ਹੀ ਆ ਕੇ ਅੱਜ ਜਮੀ? ਮਾਸੀ ਇੱਥੇ ਵੀ ਨਹੀਂ ਸੁਣਦੀ ਹੈਗੀ। ਮਾਸੀ ਘਰੀ ਐ? ਪਤਾ ਨਹੀਂ ਕਿੱਥੇ ਹੈਗੀ। ਆਹ ਦੇਖ ਲੈ, ਕੱਪੜਿਆਂ ਦਾ ਖੜਿਆ ਰਾਹ ਖਲਿਆ ਰੱਖਿਆ ਹੈਗਾ। ਕੱਪੜੇ ਹਲੇ ਦੇਖ ਲੈ, ਹੱਥ ਹੋਣ ਵਾਲਾ ਹੋ ਗਿਆ, ਆਹ ਪਏ ਨੇ ਸੁੱਕਣੇ ਹਲੇ। ਆਹ ਕਿਸ ਕਈ ਬੈਠੀ ਹੈਗੀ ਇਹ ਮਾਸੀ? ਆਹ ਦੇਖ, ਪਤਾ ਨਹੀਂ ਕੀ ਹੈਗਾ। ਆਹ ਪਤਾ ਨਹੀਂ ਕਾਹਦੀਆਂ ਡਾਹਣੀਆਂ ਸੁਕਾ ਰੱਖੀਆਂ ਹੈਗੀਆਂ ਇਹਨੇ। ਇਹ ਤਾਂ ਬਾਹਲਾ ਕੁਛ ਕਰਦੀ ਹੈਗੀ, ਉਹਦੀ ਪਾ ਆਂਦੀ ਹੈਗੀ ਸੁੱਕਣਾ ਸੁੱਕਣਾ ਹੈ ਤਾਂ। ਆਹ ਕੀ ਚੀਜ਼ ਹੈ? ਸੁੰਘ ਕੇ ਦੇਖਾਂ। ਹੂੰ, ਲੱਗਦੀ ਤਾਂ ਮੇਥੀ ਹੈਗੀ ਵਧੀਆ, ਪਰ ਉੱਪਰੀ ਜਿਹੀ ਆ ਰਹੀ ਹੈਗੀ ਹਨਾ। ਆਹ ਦੇਖ ਹਨਾ, ਆਹ ਤਾਂ ਵਧੀਆ ਮੌਜ ਆ ਗਈ। ਹੁਣ ਕਿਹੜਾ ਘਰੇ ਆ ਗਿਆ, ਉਹਨੂੰ ਕਿਹੜਾ ਪਤਾ ਲੱਗਣਾ ਵੀ ਕੌਣ ਲੈ ਗਿਆ ਕੌਣ ਨਾ। ਮੈਂ ਤਾਂ ਹੁਣ ਲਈ ਜਾਂਦੀ ਹਾਂ ਵਧੀਆ, ਮੇਰੀ ਤਾਂ ਗੱਲ ਬਣ ਗਈ ਵਧੀਆ। ਹੋਰ ਹੁਣ ਆਹ ਗਰਮੀ ਚ ਮੌਜ ਕਰੂੰਗੀ, ਕੜੀ ਕੁੜੀ ਚ ਪਾਉਣ ਨੂੰ ਵਧੀਆ, ਸੁੱਕੀ ਸੁੱਕੀ ਉੱਪਰੀ ਪਈ ਹੈਗੀ। ਨਾ ਕਿਤੇ ਆ ਵੀ ਨਾ ਜਾਵੇ, ਛੇ ਦਿਨ ਲੈ ਹੀ ਜਾ ਚੱਕ ਕੇ ਕਿਰਾ।
ਆਹ ਤਾਂ ਪੰਗਾ ਨੇ ਇਹਨਾਂ ਤੋਂ ਕੀ ਕਰਾਉਣਾ ਗਾ, ਤਾਂ ਸੁੱਕੀਆਂ ਨੇ ਹੈਗੀਆਂ। ਆਹ ਵਧੀਆ ਸੁੱਕੀ ਸੁਕਾਈ ਮੇਰੇ ਕੰਮ ਆਊਗੀ, ਇਕੱਠੀ ਜਿਹੀ ਕਰਕੇ ਲਾ ਜਾਂਦੀ ਹੈਗੀ। ਹੋਰ ਹੁਣ ਛੇ ਦਿਨ ਲੈ ਜਾ ਕਰ, ਉਹਨੂੰ ਕਿਹੜਾ ਪਤਾ ਲੱਗੂਗਾ ਵੀ ਕੌਣ ਲੈ ਗਿਆ ਕੌਣ ਨਾ। ਚੱਲ ਕੋਈ ਦੇਖਦਾ ਵੀ ਨਹੀਂ ਹੈਗਾ ਇੱਥੇ, ਵਧੀਆ ਛੇ ਛਿੱਤਰ ਕੇ ਲੈ ਜਾ ਕੇ ਦਾ ਪਤਾ ਕਿਤੇ ਆ ਵੀ ਨਾ ਜਾਵੇ ਉੱਤੇ, ਹੋਰ ਪੰਗਾ ਪੈ ਜੇ।
ਬਾਹਰ ਤਾਂ ਮੇਰੇ ਖੁੱਲ੍ਹੇ ਹੀ ਪਿਆ, ਕੋਈ ਖੁੱਲ੍ਹੇ ਹੀ ਸੱਟ ਗਈ ਕਮਰੇ ਦਾ। ਬਾਹਲਾ ਹੀ ਟਾਈਮ ਲਵਾਤਾ। ਮੈਂ ਕਿਹਾ ਪਤਾ ਨਹੀਂ ਕੀ ਕੰਮ ਹੋਊਗਾ। ਜਦੋਂ ਬਿਠਿਆ ਹੋਇਆ ਫਿਰ ਮੇਰਾ ਆਇਆ ਵਾ ਬਸ। ਦੋ ਘੰਟੇ ਤਿੰਨ ਲਵਾਤੇ। ਐ ਕੀ ਹੁੰਦਾ ਮਾਸੀ, ਘਰਾਂ 'ਚ ਘਰ ਕੋਈ ਨਹੀਂ ਆਉਂਦਾ, ਮਾਸੀ ਘਰਾਂ 'ਚ ਘਰ ਕੋਈ ਨਹੀਂ ਆਉਂਦਾ ਹੈਗਾ। ਚਲ ਆਉਂਦਾ ਤਾਂ ਕੌਣ ਆਗਾ ਖੈਰ, ਅੱਜ ਤੱਕ ਤਾਂ ਭਾਈ ਇੰਨੇ ਸਾਲ ਹੋ ਗਏ ਆਇਆਂ ਨੂੰ। ਐਂ ਬਾਹਰ ਖੁੱਲ੍ਹੇ ਛੱਡ ਕੇ ਉਹ ਆ ਜਾਂਦੀ, ਐਂ ਮੈਂ ਵਗ ਜਾਂਦੀ ਉੱਧਰ ਉੱਧਰ ਹੀ। ਐਂ ਕੀ ਹੁੰਦਾ ਗਾ, ਹੁਣ ਤਾਂ ਘਰਾਂ 'ਚ ਘਰ ਆਗਾ, ਕਰ ਫਿਰ ਵੀ ਆਪਣਾ ਬਾਰ ਬੂਰ ਤੜਾ ਕੇ ਰੱਖਣਾ ਚਾਹੀਦਾ ਗਾ। ਚੱਲ ਕੀ ਹੁੰਦਾ ਗਾ, ਹੁਣ ਪਿਆ ਬਾਹਰ ਖੁੱਲ੍ਹੇ, ਮੈਨੂੰ ਦਮ ਲਵਾਂ, ਦਾਲ ਸਬਜ਼ੀ ਦਾ ਕਰਾਂ ਕੋਈ ਹਨਾ, ਦਮ ਲਵਾਂ ਮੈਂ ਤਾਂ ਹੁਣ। ਹਾਏ ਹਾਏ ਹਾਏ, ਸੂਟ ਜਿਹਾ ਕਟਾਉਣ ਲੱਗ ਗਈ, ਉਹਦੇ ਨਾਲ ਇੰਨਾ ਟਾਈਮ ਲੱਗ ਗਿਆ। ਹੂੰ ਹੂੰ ਮੇਰਾ ਵੀ ਸੂਟ ਕੱਟਣ ਵਾਲਾ ਪਿਆ ਸੀਗਾ। ਚਲ ਹੁਣ ਦਿਨ ਦਮ ਲੈ ਕੇ ਫੇਰ ਹੀ ਕੱਟੂੰਗੀ ਜਾ ਕੇ, ਆਰਾਮ ਕਰ ਲਾਂ। ਲੈ ਕੁੜੇ, ਹੁਣ ਹੋ ਗਿਆ ਕਵੇਲਾ ਹਨਾ, ਮਸਾਂ ਇੱਥੇ ਦਾਲ ਦੂਲ ਤਾਂ ਧਰ ਲਈ, ਨਾਲੇ ਤਾਂ ਮੈਂ ਲਿਆਵਾਂ ਹੁਣ ਕੱਪੜੇ ਲਾ ਕੇ ਕੋਠੇ ਤੋਂ, ਸੁੱਕ ਗਏ ਹੋਣਗੇ ਹੁਣ ਤਾਂ, ਆਥਣ ਹੋਇਆ ਪਿਆ ਕਵੇਲਾ ਤੇ ਤੇਲ ਜੀ ਪੈ ਜੂਗੀ। ਨਾਲੇ ਮੈਂ ਨਿੱਕ ਸੁੱਕ ਚੱਕਿਆ, ਮੈਂ ਕੋਠੇ ਤੇ ਚੱਕਣ ਵਾਲਾ ਪਿਆ ਸਾਰਾ, ਨਿੱਕ ਸੁੱਕ ਪਿਆ ਚੱਕਣ ਵਾਲਾ, ਚੱਕ ਹੀ ਆਵਾਂ ਹਨਾ। ਹੋਰ ਬਾਹਰ ਡਾਉਣ ਡਾਉਣ ਦੀ ਮੈਨੂੰ ਵੀ ਨਹੀਂ ਆਦਤ ਹੈਗੀ, ਬਾਹਲੀ ਘੱਟ ਆਦਤ ਆ ਗਈ ਹੈ। ਮਾੜਾ ਜਿਹਾ ਭੇੜ ਜਾਂ ਕੋਈ ਕੁੱਤਾ ਬਿੱਲਾ ਆ ਜਾਂਦਾ, ਚਲ ਊਂ ਤਾਂ ਕਹਿੰਦੇ ਹੁੰਦੇ ਨੇ ਬਾਹਰ ਨਹੀਂ ਡਾਉਣਾ ਚਾਹੀਦਾ ਗਾ, ਮਾੜੇ ਕਰਮ ਵਾਲਿਆਂ ਦੇ ਬਾਹਰ ਲੱਗੇ ਹੁੰਦੇ ਨੇਗੇ, ਹੈਂ ਬਸਦੇ ਘਰਾਂ ਦੇ ਤਾਂ ਖੁੱਲੇ ਬਾਹਰ ਹੁੰਦੇ ਨੇਗੇ, ਖੁੱਲਾ ਰਹਿਣ ਦੇ। ਚੱਲ ਕੋਈ ਨੀ, ਕੋਈ ਨੀ ਆਉਂਦਾ ਹੈਗਾ ਜਦੋਂ ਮੈਂ ਬੋਲਦੀ ਤੁਰੀ ਫਿਰਦੀ ਆਂਗੀ ਇੱਥੇ। ਲਾ ਲਿਆਵਾਂ ਸਮਾਨ ਹੁਣ ਜਾ ਕੇ ਮੈਂ ਕੱਪੜੇ ਕੁੱਪੜੇ ਜੇ ਚੱਕਦਾ ਕੱਪੜੇ ਇੱਥੇ ਧਰ ਦਿੰਦੀ ਹਾਂ ਬਸ ਮੰਜੇ ਤੇ। ਫੇਰ ਪਹਿਲਾਂ ਆਹ ਦੇਖੋ ਮੁੰਡਾ ਆ ਜਾਂਦਾ ਕਿਰਨਾਂ ਦਾ ਤੇ ਆਹ ਸਾਰਾ ਕੁਛ, ਆਹ ਘੋੜਾ ਜਿਹਾ ਇੱਥੇ ਹੀ ਭੁੱਲ ਗਿਆ। ਹੁਣ ਇੱਥੇ ਧਰ ਦਿੰਦੀ ਹਾਂ ਮੈਂ, ਇੱਥੋਂ ਤਾਂ ਜਾਈਦਾ ਨਹੀਂ ਹੈਗਾ ਭਾਈ ਫੜਾਉਣਾ, ਇੱਥੇ ਲਾ ਦਿੰਦੀ ਹਾਂ ਅੰਦਰ ਹੀ। ਬਾਹਲੀ ਚੌੜ ਕਰਦਾ ਗਾ, ਇੱਥੇ ਸਿੱਟ ਜਾਂਦਾ। ਲੈ ਤਾਂ ਜਾ, ਦੱਸ ਦੂੰ ਇਹ ਘੋੜਾ ਘਾੜਾ ਜਾਪਦਾ ਨਿੱਕ ਸੁੱਕ ਜਿਹਾ ਚੱਕਦਾ। ਕੱਪੜੇ ਲਾ ਲਾ ਸਾਰੇ, ਆਹ ਸਾਗ ਜਿਹਾ ਧਰਾਂ ਪਹਿਲਾਂ ਕੱਪੜੇ ਜਾਂਦੀ ਹੈਂ। ਉਹ ਮੈਂ ਤਾਂ ਮੇਥੀ ਪਈ ਤੀ ਇੱਥੇ, ਸੁੱਕਣੀ ਪਾਈ ਪਈ ਤੀਗੀ, ਉਹ ਕਿੱਧਰ ਉੱਡ ਗਈ? ਹਵਾ ਨਾਲ ਤਾਂ ਨਹੀਂ ਉੱਡ ਗਈ? ਆਹ ਤਾਂ ਪਿਆ ਗਾ ਹਜੇ। ਇਹ ਥੋੜੇ ਜਿਹੇ ਮੇਥੇ ਜੇ ਤੇ ਗਏ, ਮੈਂ ਕਿਹਾ ਚੱਲ ਮੇਥੇ ਜਿਹੇ ਸੁਕਾ ਤੇ ਮੈਥੋਂ ਡੂੰਗੇ ਗਏ ਨੀ, ਟਾਈਮ ਲੱਗਾ ਨੀ, ਮੈਂ ਸੁੱਕ ਕੇ ਭੁਰਜੂ। ਉਹ ਮੇਥੀ ਸੁਕਾਈ ਤੀ ਵਾਹਵਾ ਤੀ, ਉਹ ਤਾਂ ਉੱਡ ਕੇ ਕਿੱਧਰ ਭੱਗ ਗਈ? ਇੱਧਰ ਉੱਧਰ ਤਾਂ ਨੀ ਉੱਡ ਗਈ? ਹੂੰ ਹਨੇਰੀ ਵੀ ਨਹੀਂ ਆਈ ਹੈਗੀ।
ਮੇਰੀ ਨੂਰੀ ਵੀ ਨਹੀਂ ਆਈ, ਕਿੱਧਰ ਭੱਗ ਗਈ? ਮੂੰਹ ਮਰ ਜਾ। ਹਾਂ, ਮੈਂ ਧਰ ਤਾਂ ਨਹੀਂ ਗਈ ਅੰਦਰ ਕਿਤੇ? ਨਾ ਦੇਖਾਂ ਨਾ ਵੀਰ, ਅੰਦਰ ਵੀ ਨਹੀਂ ਕਿਤੇ ਹੈਗੀ। ਲੈ ਨਾ, ਨਹੀਂ ਮੈਂ ਮਰ ਜਾ, ਨਹੀਂ ਕਿੱਧਰ ਭੱਗ ਗਈ? ਲੈ ਮੈਂ ਤਾਂ ਅੰਦਰ ਵੀ ਨਹੀਂ ਹੈਗੀ ਮੇਥੀ, ਮੈਂ ਤਾਂ ਸੁੱਕਣੀ ਪਾ ਕੇ ਗਈ ਸੀਗੀ। ਕੌਣ ਲੈ ਗਿਆ ਮੇਥੀ ਚੱਕ ਕੇ? ਵੀਰੇ ਤਾਂ ਚੱਕੀ ਹੋਊ ਕਿਸੇ ਨੇ। ਜੇ ਹੁਣ ਉੱਡੀ ਹੁੰਦੀ ਆ ਉੱਡ ਜਾਂਦੀ ਰੁਮਾਲ ਜੀ, ਉਹ ਗੱਟਾ ਉੱਡ ਗਿਆ ਹੈ। ਉੱਡਿਆ ਗੱਟਾ ਕਿੱਥੋਂ ਉੱਡ ਜੂਗਾ? ਕੋਈ ਲੈ ਗਿਆ ਤਾਂ। ਇਹਨੇ ਤਾਂ ਕਿਸੇ ਨੇ ਚਾਲ ਖੇਡ ਲਈ। ਦੇਖ ਲੈ ਤੇਰੇ ਬਾਹਰ ਖੁੱਲੇ ਛੱਡਣ ਦਾ ਨਤੀਜਾ ਆ, ਚੱਕੀ ਗਈ ਤੇਰੀ ਤਾਂ ਮੇਥੀ। ਤੂੰ ਤਾਂ ਕਿੱਦੇ ਦੀ ਲੱਗੀ ਤੀਗੀ, ਡੁੰਗ ਕੇ ਸਮਾਰ ਕੇ ਸੁਕਾ ਤੀ, ਉਹ ਵਧੀਆ ਭੁਰਭੁਰੀ ਜੀ ਬਣ ਗਈ ਤੀ। ਮਹਾ ਗਰਮੀ ਗਰਮੀ ਮੌਜ ਕਰਾਂਗੇ, ਕੜੀ ਕੁੜੀ ਚ ਪਾਈ ਜਾਂਦੀ ਹੈਗੀ। ਲੈ ਹੋ ਗਈ ਮੌਜ, ਮੈਨੂੰ ਤਾਂ ਲੱਗ ਗਈ ਮੌਜ। ਲਾ ਲਾ ਮਣਾ ਕੱਪੜੇ, ਕਰੂੰਗੀ ਤਾਂ ਸਹੀ ਪੜਤਾਲ ਮੈਂ, ਕੌਣ ਆਈ ਤੀ ਮਗਰੋਂ, ਕਿਹੜੀ ਨਾ ਆਈ ਹੈਗੀ। ਜੈ ਵੱਡੜੀ ਲੈ ਚੁੱਪ ਕਰਕੇ ਸੁੱਕੀ ਸੁਕਾਈ ਮੇਥੀ ਲੈ ਗਈ। ਲੈ ਲੋੜੇ ਪਾਤੇ ਜਮਾ ਆ ਤਾਂ ਦਿਨ ਦਿਹਾੜੇ ਚੋਰ ਮੇਥੀ ਦੇ ਹੀ ਚੋਰ ਪੈ ਗਏ। ਮੈਂ ਤਾਂ ਮੇਥੀ ਤੇ ਕਦੇ ਸੁਣਿਆ ਨੀ ਗਾ ਵੀ ਕੋਈ ਚੋਰੀ ਕਰਕੇ ਲੈ ਜਾਂਦਾ ਗਾ। ਚਲੋ ਉਹ ਕੀ ਸੋਹਣਾ ਸੀਗਾ? ਸੋਨਾ ਤਾਂ ਅਗਲਾ ਚੋਰੀ ਕਰੇ ਵੀ ਭਾਈ ਐਡਾ ਮਹਿੰਗਾ ਸੋਨਾ ਹੋਇਆ ਪਿਆ ਗਾ ਹੈਂ। ਸੋਨਾ ਤਾਂ ਹੁਣ ਕਿਸੇ ਕੋਲ ਊਂ ਹੀ ਨਹੀਂ ਹੈਗਾ। ਉਹ ਇੰਨੀਆਂ ਜਿਹੀਆਂ ਚੀਜ਼ਾਂ ਵੀ ਨਹੀਂ ਛੱਡਦੀ ਦੁਨੀਆ। ਲੈ ਦੇਖ ਲੈ, ਇਹੀ ਜਿਹੀ ਦੁਨੀਆ ਹੋਈ ਪਈ ਹੈ, ਜਮਾਂ ਭੁੱਖੀ ਮਰਦੀ ਹੈ। ਕੰਮ ਕਰਕੇ ਦੁਨੀਆ ਰਾਜੀ ਨੀ ਗੀ। ਜਿਹੜਾ ਕੋਈ ਕਰਦਾ ਗਾ ਉਹਦੀ ਕੋਈ ਚੀਜ਼ ਊਂ ਨਹੀਂ ਛੱਡਦਾ ਅਗਲਾ। ਚੱਲ ਮੈਂ ਕੱਪੜੇ ਲਾਹਾਂ, ਫਿਰ ਦੇਖਦੀ ਆਂ। ਆਲੂ ਗੰਢੇ ਤਾਂ ਮੈਂ ਚੱਕ ਲਏ, ਚਲ ਬੈਠਾ ਸਬਜ਼ੀ ਚੀਰਾਂ, ਆਲੂ ਗੰਢੇ ਧਰ ਲੈਂਦੀ ਹਾਂ। ਹੁਣ ਤਾਂ ਮੈਨੂੰ ਮੁੰਡੇ ਨੇ ਕਹਿ ਕੇ ਗਿਆ ਸੀ ਅੱਜ ਆ ਕੇ, ਮੰਮੀ ਆ ਕੇ ਮੇਰੇ ਕੜ੍ਹੀ ਬਣਾ ਲਈ ਆ ਕੇ, ਵਧੀਆ ਜੀ ਕੜ੍ਹੀ ਬਣਾ ਲਾ ਕੇ। ਕੜ੍ਹੀ ਬਣਾ ਕੇ ਕਿ ਟਮਾਟਰ ਟਮੂਟਰ ਪਾ ਕੇ, ਹਰੀ ਮਿਰਚ ਪਾ ਕੇ, ਆ ਕੇ ਸਾਰਾ ਸਮਾਨ ਪਾ ਕੇ ਕੜ੍ਹੀ ਦੇ ਵਿੱਚ ਜੀਰੇ ਦਾ ਤੜਕਾ ਲਾ ਕੇ ਕਿ ਵਧੀਆ ਕੜ੍ਹੀ ਬਣਾ ਲਈ ਆ ਕੇ। ਭਾਵੇਂ ਨਾਲ ਨੂੰ ਥੋੜ੍ਹੇ ਜਿਹੇ ਮੈਨੂੰ ਕਹਿੰਦਾ ਚੌਲ ਬਣਾ ਦੀ, ਇਹੀ ਬਣਾ ਦਿੰਦੀ ਆ। ਚੱਲ ਅੱਜ ਸਬਜ਼ੀ ਵੀ ਨਹੀਂ ਕਾਸੇ ਦੀ ਹੈਗੀ, ਕੜ੍ਹੀ ਬਣਾ ਦਿੰਦੀ ਆ ਮੁੰਡੇ ਨੂੰ, ਹੋਰ ਕੀ ਕਰਦੀ ਆ ਵੀ। ਕੜ੍ਹੀ ਬਣਾ ਕੇ ਟੀਫਨ 'ਚ ਵੀ ਪਾ ਦੂੰਗੀ, ਨਾਲੇ ਚੱਲ ਉਹ ਕਰ ਦੂੰਗੀ, ਖਾ ਲੂਗਾ, ਖਾ ਕੇ ਵਗ ਜੂਗਾ, ਨਾਲੇ ਬਣਾ ਦੂੰਗੀ। ਕੜ੍ਹੀ ਬਣਾ ਤਾਂ ਲਊਂਗੀ। ਕੜ੍ਹੀ ਮੇਥੀ ਮੁੱਥੀ ਬਿਨਾਂ ਵਧੀਆ ਨਹੀਂ ਬਣਦੀ ਹੁੰਦੀ ਹੈ ਨਾ। ਟਮਾਟਰ ਵੀ ਹੈਗੇ ਨੇ ਦੋ ਕੁ, ਨਾ ਤਾਂ ਹਰੀਆਂ ਮਿਰਚਾਂ ਨੇ ਦੋ ਕੁ ਤੇ ਨਾ ਹੀ ਤੇ ਮੇਥੀ ਆ। ਪਹਿਲਾਂ ਮੈਂ ਮੇਥੀ ਕਿਰਨਾਂ ਕੋਲ ਮੇਥੀ ਨਾ ਪੁੱਛ ਕੇ ਆਵਾਂ, ਫੇਰ ਹੀ ਉਹਨਾਂ ਨੂੰ ਚੀਰੂੰਗੀ ਹਾਂ ਕੇ ਫੇਰ ਹੀ ਕੜ੍ਹੀ ਬਣਾਉਂਗੀ। ਮੇਥੀ ਪੁੱਛ ਕੇ ਆਉਂਦੀ ਹਾਂ ਜਾ ਕੇ, ਜਾ ਹੀ ਆਉਂਦੀ ਕਿਰਨਾਂ ਕੋਲੇ, ਹੋਰ ਮੇਥੀ ਦਾ ਪਤਾ ਕਰ ਲਾਂ, ਨਾਲੇ ਦੋ ਕੁ ਹਰੀਆਂ ਮਿਰਚਾਂ ਲੈ ਆਉਂਗੀ ਉਹ ਤੋਂ ਜੇ ਹੋਈਆਂ ਤਾਂ। ਹਾਂ ਬਾਹਰ ਲਾ ਲਾ ਪਹਿਲਾਂ ਮੇਥੀ ਚੱਕ ਲਈ।
ਲੈਣੀ ਚਾਦਰ ਜੀ ਲੋਟ ਕਰਕੇ ਝਾੜੂ ਕੱਢਾਂ ਇੱਥੋਂ। ਹੋਰ ਬਸ ਜਦੋਂ ਟਾਈਮ ਲੱਗਦਾ ਗਾ ਉਹਦੀ ਉਹ ਹੋ ਜਾਂਦਾ ਗਾ।
ਚੱਲ ਹੁਣ ਮੈਂ ਝਾੜੂ ਕੱਢਦਾ ਇੱਥੋਂ। ਬਾਕੀ ਐਂ ਬਸ ਲੇਟ ਹੋ ਜਾਂਦੇ ਹੈਗੇ ਕੰਮਾਂ ਨੂੰ। ਝਾੜੂ ਝੂੜੂ ਕੱਢ ਕੇ ਚੱਲ ਸਾਰੀ ਚੱਕ ਧਰਜੀ ਕਰਕੇ। ਆਹ ਮੇਥੀ ਹਲੇ ਇੱਥੇ ਹੀ ਪਈ ਹੈਗੀ ਹਨਾ, ਲੈ ਆਹ ਵੀ ਸੰਭਾਲਣੀ ਹੈਗੀ ਹਲੇ। ਪਰ ਹੁਣ ਮਾਸੀ ਤਾਂ ਕਿਹੜਾ ਸਾਡੇ ਰੋਜ਼ ਹੀ ਆਉਂਦੀ ਹੈਗੀ, ਦੱਸ ਪੰਜ ਛੇ ਦਿਨਾਂ ਤੋਂ ਗੇੜਾ ਮਾਰਦੀ ਹੈਗੀ। ਉਦੋਂ ਨੂੰ ਤਾਂ ਮੈਂ ਉਹਨੂੰ ਡੱਬੇ ਡੁੱਬੇ 'ਚ ਪਾ ਕੇ ਉਹਨੂੰ ਰਸੋਈ 'ਚ ਰੱਖ ਦੂੰਗੀ ਅੰਦਰ। ਐਂ ਕਿਹੜਾ ਮੈਂ ਕਿਤੇ ਸਾਹਮਣੇ ਰੱਖਦੀ ਹੈਗੀ ਉਹਦੇ ਨੂੰ। ਉਹਨੂੰ ਕਿਹੜਾ ਪਤਾ ਲੱਗਣਾ ਵੀ ਸਾਡੀ ਹੈਗੀ। ਆਹ ਗੱਟਾ ਸੰਭਾਲ ਦੂੰਗੀ ਪਰੇ। ਇਹਨੂੰ ਘਰ ਇੱਥੇ ਹੀ ਰੱਖ ਦੇ, ਇਹਨੂੰ ਫੇਰ ਹੀ ਚੱਕੂੰਗੀ ਇਹਨੂੰ ਕਿਰਾਂ। ਬਸ ਕੱਲੀ ਮੇਥੀ ਰਹਿ ਗਈ ਸੀਗੀ ਚੱਕਣ ਵਾਲੀ ਉੱਥੋਂ ਦਾ। ਇੱਥੇ ਹੀ ਲਾ ਦੇ ਇਹਨੂੰ ਤਾਂ ਕਿਰਾਂ। ਐਂ ਪਈ ਹੈ।
ਨਾ ਤੂੰ ਉੱਥੇ ਬਾਹਰ ਚ ਫਿਰਦਾ ਤੀਗਾ ਹੈ? ਦੇਖ ਨੀ ਕੁੜ ਕਿਰਨਾ, ਕੀ ਕਰੀ ਜਾਂਦੀ ਤੀਗੀ?
ਹਾਂ ਮਾਸੀ। ਨੀ ਮਾਸੀ ਕੀ ਕਰਨਾ ਇਹ ਬਸ ਘਰ ਦੇ ਕੰਮ।
ਆ ਜਵਾਕ ਦੀ ਨਿਗਾਹ ਰੱਖ ਲਿਆ ਕਰ। ਹੈ, ਇਹ ਉੱਧਰ ਫਿਰਦਾ ਤੀਗਾ ਹੈ, ਉੱਥੇ ਫਿਰਦਾ ਤੀਗਾ।
ਇਹ ਕਿੱਧਰ ਵਗ ਗਿਆ ਸੀ? ਇਹ ਇੱਥੇ ਖੇਡਦਾ ਖੇਡਦਾ। ਇਹ ਤਾਂ ਭੈਣੇ ਮਾਸੀ ਪੁੱਛਣਾ ਇਹ ਤਾਂ ਇਹ ਤਾਂ ਮੈਨੂੰ ਬਾਹਰ ਨਹੀਂ ਖੋਲਣ ਦਿੰਦਾ ਹੈਗਾ, ਉਹਦੀ ਬਾਹਰ ਵਗਦਾ, ਉਹਦੀ ਬਾਹਰ ਵਗਦਾ ਗਲੀ 'ਚ ਤਾਂ। ਹੋਰ।
ਤੇ ਮੈਂ ਆਉਂਦੀ ਤੀ, ਮੈਂ ਆਖਿਆ ਮੈਂ ਕਿਹਾ ਕਿਰਨਾ ਕੋਲ ਜਾ ਕੇ ਆਉਣੀ ਹੈਗੀ, ਮੈਂ ਕਿਹਾ ਮਾੜਾ ਜਿਹਾ ਮੈਂ ਤੇ ਇਹ ਉੱਥੇ ਫਿਰੇ ਨਾਲੀ 'ਚ ਡੱਕੇ ਮਾਰੀ ਜਾਵੇ ਉੱਥੇ।
ਹੂੰ।
ਹੋਰ ਹੋਰ ਬਾਹਲਾ ਕੁਛ ਕਰਦਾ ਗਾ, ਇਹਨੂੰ ਮਾੜਾ ਜਿਹਾ ਰੱਖਿਆ ਕਰ ਸਾਂਭ ਕੇ।
ਇਹ ਕਰਦਾ ਤਾਂ ਲਿਬੜਿਆ ਜਿਹਾ ਬੜਾ ਖਰਾਬ ਹੈ।
ਹੋਰ ਹੁਣ ਗੌਰ ਰੱਖਿਆ ਕਰ ਤੂੰ, ਐ ਤਾਂ ਦੇਖ ਲਿਆ ਕਰ।
ਤਾਂ ਕਹਿੰਦੇ ਮੈਂ ਫਿਰ ਬਾਹਰ ਨਹੀਂ ਖੋਲਦੀ ਹੁੰਦੀ ਕਿ ਫਿਰ ਮੈਨੂੰ ਕਹਿੰਦਾ ਕਿ ਤੂੰ ਬਾਹਰ ਨਹੀਂ ਖੋਲਦੀ ਹੈਗੀ। ਮਾਸੀ ਮੈਂ ਇਹਦੇ ਕਰਕੇ ਨਹੀਂ ਖੋਲਦੀ ਹੈਗੀ ਕਿ ਬਾਹਰ ਹੋਰ ਕੁੰਡਾ ਲਾ ਕੇ ਰੱਖਦੇ, ਮੈਨੂੰ ਐ ਨਹੀਂ ਪਤਾ ਵੀ ਕਿਹੜੇ ਵੇਲੇ ਬਾਹਰ ਵਗ ਜਾਂਦਾ ਇਹ।
ਨਹੀਂ ਮੈਂ ਤਾਂ
ਮੈਂ ਤਾਂ ਕੰਮ ਕਰਦੀ ਰਹਿ ਜਾਂਦੀ ਆ। ਕਿਵੇਂ ਆਈ ਸੀ?
ਆਈ ਤੀ, ਮੈਂ ਤਾਂ ਕੰਮ ਆਈ ਤੀ, ਆਉਂਦੀ ਤੀਗੀ।
ਹੂੰ।
ਮੈਂ ਤਾਂ ਮੈਥੋਂ ਕਿਹੜਾ ਕਿ ਨਿਕਲਿਆ ਜਾਂਦਾ ਘਰੋਂ। ਮੁੰਡਾ ਕਹਿੰਦਾ ਮੰਮੀ, ਕਹਿੰਦਾ ਐਂ ਕਰ, ਕਹਿੰਦਾ ਮੈਨੂੰ ਕੜੀ ਬਣਾ ਕੇ ਦੇ। ਕਈ ਦਿਨਾਂ ਦਾ ਕਰੀ ਜਾਂਦਾ ਸੀਗਾ, ਮੰਮੀ ਆਖੇ ਕੜੀ ਬਣਾ ਕੇ ਦੇ ਮੈਨੂੰ ਜਾ ਕੇ।
ਹੂੰ।
ਮੈਂ ਆਖਿਆ ਚੱਲ ਮੈਂ ਕਿਹਾ ਬਣਾ ਦੂੰਗੀ।
ਹੂੰ।
ਤੇ ਮੈਂ ਸੁਕਾਈ ਤੀ ਮੇਥੀ ਗਰਮੀਆਂ ਚ ਕੜੀ ਕੁੜੀ ਚ ਪਾਉਣ ਨੂੰ,
ਇਹ ਕਿੱਧਰੋਂ ਆ ਗਈ ਮਾਸੀ ਹੁਣ?
ਤੇ ਉਹ ਹੁਣ ਮੇਥੀ ਹੈ ਨੀ ਤੀਗੀ। ਮੈਂ ਕਿਹਾ ਨਾਲੇ ਦੋ ਦੋ ਕੁ ਹਰੀਆਂ ਮਿਰਚਾਂ ਹੈਗੀਆਂ ਨੇ, ਮੈਨੂੰ ਉਹ ਦੇ ਦੇ।
ਹੂੰ।
ਨਾਲੇ ਜੇ ਮੇਥੀ ਹੈਗੀ ਆ ਭੋਰਾ, ਤੂੰ ਕਈ ਵਾਰੀ ਲਈ ਹੁੰਦੀ ਹੈਗੀ, ਮੈਨੂੰ ਦੇ ਦੇ।
ਮੇਥੀ ਤਾਂ ਮਾਸੀ ਕਿੱਥੇ ਮੇਰੇ ਕੋਲ ਤਾਂ ਭਾਲਦੀ ਹੈਗੀ। ਹੋਰ ਹੁਣ ਅਸੀਂ ਤਾਂ ਨਾਲ ਦੀ ਨਾਲ ਹੀ ਪਾ ਲੈਂਦੇ ਆ ਵੀ ਹਰੀਆਂ ਹੁਰੀਆਂ ਮਿਰਚਾਂ ਵੀ ਸਬਜ਼ੀ 'ਚ।
ਹੈ ਨੀ ਹਰੀਆਂ ਮਿਰਚਾਂ ਕੁੜੇ?
ਹੋਰ।
ਮੈਂ ਤਾਂ ਆਖਿਆ ਮੈਂ ਕਿਹਾ ਚੱਲ ਉਹਦੇ ਕੋਲ ਦੋ ਕੁ ਹਰੀਆਂ ਮਿਰਚਾਂ ਲੈ ਆਉਂਗੀ। ਤੂੰ ਤਾਂ ਹੱਦ ਕਰਦੀ ਆ, ਐ ਤਾਂ ਹੁਣ ਮਾੜੇ ਮੋਟੇ ਹੁੰਦੀਆਂ ਹੀ ਨੇ, ਕਦੇ ਹੀ ਮੁੱਕਦੀਆਂ ਨੇਗੀਆਂ। ਤੂੰ ਕਦੇ ਚੀਜ਼ ਨਹੀਂ ਦਿੰਦੀ ਹੈਗੀ।
ਨਹੀਂ ਮਾਸੀ ਕਦੇ ਕੀ ਨਾਲ ਦੀ ਨਾਲ ਪਾ ਲੈਂਦੇ ਆ ਕਿ ਮੇਥੀ ਭੋਰਾ ਅਸੀਂ ਮੁੱਲ ਲੈਤੀ ਸੀਗੀ। ਹੋਰ ਦੱਸ।
ਫਿਰ ਉਹ ਚੋਂ ਭੋਰਾ ਮੈਨੂੰ ਦੇ ਦੇ। ਮੈਂ ਤਾਂ ਸੁਕਾਈ ਤੀ, ਪਤਾ ਨੀ ਕਿਹੜਾ ਕੰਜਰ ਲੈ ਗਿਆ ਚੱਕ ਕੇ ਕੋਈ।
ਤੇਰੀ ਮੇਥੀ?
ਮੈਂ ਹੋਰ ਹੁਣ ਮੈਂ ਤਾਂ ਮੇਥੀ ਸੁਕਾਈ ਤੇ ਮੈਂ ਆਖਿਆ ਮੈਂ ਕਿਹਾ ਗਰਮੀ ਚ ਮੌਜ ਕਰਾਂਗੇ।
ਹੂੰ।
ਮੈਂ ਤਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੰਦੀ ਹੁੰਦੀ ਹੈਗੀ। ਜਦੋਂ ਹੁੰਦੀ ਹੈ ਚੀਜ਼ ਕਹਿੰਦਾ ਡੱਬਾ ਭਰ ਲੈਂਦੇ ਆ ਸੁਕਾ ਕੇ ਮੇਥੀ ਦਾ, ਤੇ ਜੇ ਕੋਈ ਲੈਣ ਆ ਜਾਂਦੀ ਮੈਂ ਤਾਂ ਪਾ ਕੇ ਫੜਾ ਦਿੰਦੀ ਆ। ਮੈਂ ਕਹਿੰਦੀ ਲੈ ਜਾ। ਊਂ ਵੀ ਕਹਿ ਦਿੰਦੀ ਆ, ਜੇ ਅਗਲੀ ਕਹਿੰਦੀ ਅਸੀਂ ਕੜੀ ਕਰਨੀ, ਮੈਂ ਕਹਿੰਦੀ ਮੇਥੀ ਸਾਡੇ ਹੈਗੀ ਆ, ਲੈ ਜਾ।
ਤੇ ਮੈਂ ਤਾਂ ਜਵਾਬ ਨਹੀਂ ਦਿੰਦੀ ਹੈਗੀ। ਅੱਜ ਪਤਾ ਨਹੀਂ ਕਿਹਦੇ ਕਿਹੜਾ ਕੰਜਰ ਸਾਡੀ ਤਾਂ ਮੇਥੀ ਚੱਕ ਕੇ ਲੈ ਗਈ, ਕਿਹੜੀ ਲੈ ਗਈ ਆ ਕੇ। ਮੈਂ ਤਾਂ ਨਾਲੇ ਛੱਡ ਕੇ ਅਮ, ਘਰੋਂ ਜਮਾ ਨਹੀਂ ਜਾਂਦੀ ਹੈਗੀ, ਘਰੇ ਹੀ ਰਹਿਣੀ ਹੈਗੀ। ਮੈਨੂੰ ਤਾਂ ਐਂ ਸੱਕ ਜਾ ਪੈਂਦਾ ਹੈਗਾ। ਮੈਨੂੰ ਆ ਸਾਡੀ ਇੱਧਰਲੀ ਗੁਆਂਢਣ ਨੇ ਬੋਲ ਮਾਰ ਲਿਆ, ਕਹਿੰਦੀ ਮਾਸੀ ਉਰੇ ਆਈ ਮੇਰੇ ਕੋਲੇ, ਉਹ ਸੂਟ ਜਿਹਦਾ ਇੱਕ ਦਾ ਕਟਾਉਣ ਜੇ ਦਾ, ਕਹਿੰਦੀ ਮਾੜਾ ਜਿਹਾ ਦੇਖੀ ਇਹ ਫੁੱਲ ਜੇ ਕਿਵੇਂ ਆਉਣਗੇ।
ਹੂੰ
ਉਹ ਮੈਂ ਮੈਂ ਲੱਗ ਗਈ ਬਾਗੀ ਤੇ ਮੈਨੂੰ ਲੱਗ ਗਿਆ ਟਾਈਮ। ਮੈਂ ਉਹਨੂੰ ਕਹੀ ਗਈ ਨਹੀਂ, ਮੈਂ ਕਿਹਾ ਸਾਡੇ ਬਾਹਰ ਖੁੱਲੇ ਪਏ ਨੇ, ਨਹੀਂ ਮੈਂ ਜਮਾਂ ਹੀ ਬਾਹਰ ਖੁੱਲੇ ਪਏ ਨੇ, ਮੈਂ ਤਾਂ ਭੇੜ ਕੇ ਨਹੀਂ ਆਈ ਹੈਗੀ, ਕੁੰਡੀ ਜੀ ਵੀ ਨਹੀਂ ਲਾ ਕੇ। ਮੈਨੂੰ ਕਹਿੰਦੀ ਕੋਈ ਨਹੀਂ ਮਾਸੀ, ਆਪਣੇ ਘਰਾਂ 'ਚ ਘਰ ਆਏ ਕੌਣ ਆਉਂਦਾ ਗਾ, ਕਹਿੰਦੀ ਫਿਰ ਕੀ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨਹੀਂ ਆਉਂਦਾ।
ਫਿਰ ਤੂੰ ਛੱਡ ਕੇ ਕਿਉਂ ਗਈ?
ਜੇ ਕਹਿੰਦੀ ਕੋਈ ਆਊਗਾ ਪਤਾ ਲੱਗੂਗਾ ਆਪਾਂ ਨੂੰ, ਬੋਲ ਤਾਂ ਸੁਣੂਗਾ ਹੀ, ਕਹਿੰਦੀ ਹਾਂ ਅਗਲਾ, ਕਹਿੰਦੀ ਸੁੰਨੇ ਘਰ 'ਚ ਵੜਦਾ ਨਹੀਂ ਹੁੰਦਾ ਅਗਲਾ। ਤੇ ਊਂ ਇੰਨੇ ਸਾਲ ਹੋ ਗਏ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ, ਤੇ ਕੋਈ ਨਹੀਂ ਕਦੇ ਆਏ ਚੀਜ਼ ਚੱਕੀ ਗਈ ਸੀਗੀ ਤੇ ਪਤਾ ਨਹੀਂ ਬਣਿਆ ਤਾਂ।
ਕੋਈ ਮਾਸੀ ਹਵਾ ਹੁਵਾ ਨਾਲ ਹੀ ਨਾ ਦੇਖ ਲਾ ਤੂੰ ਉੱਡ ਗਈ ਹੋਵੇ ਹੋਰ ਹੁਣ ਕੋਈ ਚਾਰ ਚੁਫੇਰੇ।
ਹਮ। ਹਵਾ ਨਾ ਉੱਡ ਗਈ, ਮੈਂ ਆਸੇ ਪਾਸੇ ਵੀ ਦੇਖਿਆ, ਆਸੇ ਪਾਸੇ ਵੀ ਦੇਖਿਆ, ਹੈ ਹੀ ਨਹੀਂ ਸੀਗੀ, ਉੱਡੀ ਕਾਹਨੂੰ ਆ ਗਈ। ਲੈ ਹੁਣ ਹੈ ਨਹੀਂ ਮੇਥੀ
ਨਾ ਮਾਸੀ ਕਿੱਥੇ ਹੈਗੀ ਮੇਥੀ ਭਾਲਦੀ ਹੈਗੀ ਇੱਥੇ। ਹੋਰ ਹੈ ਨੀ ਗਾ, ਤੈਨੂੰ ਕਹਿ ਤਾਂ ਹੁਣ ਵੀ ਸਬਜ਼ੀ ਇਸ ਨਾਲ ਦੀ ਨਾਲ ਪਾ ਲੈਣੇ, ਰੱਖੇ ਨੀ ਹੈਗੇ ਇਸ ਤਾਂ ਹੁਣ ਕਿਤੇ।
ਨਾ ਮਿਰਚਾਂ ਨੇ, ਪਰ ਹਰੀਆਂ ਮਿਰਚਾਂ ਹੀ ਦੇ ਦੇ ਫਿਰ ਚੱਲ। ਚੱਲ ਮਾੜਾ ਮੋਟਾ ਪਾਉਂਦੀ ਬਾਣਿਆ, ਤੂੰ ਤਾਂ ਜਵਾਬ ਦੇ ਦਿੰਦੀ ਆ ਹਰੇਕ ਚੀਜ਼ ਨੂੰ। ਮੈਂ ਕਦੇ ਆਈ ਆ ਸਾਡੇ ਚੀਜ਼ ਨੂੰ?
ਲੈ, ਅੱਗੇ ਮਾਸੀ ਤੈਨੂੰ ਕਿੱਥੇ ਜਵਾਬ ਦਿੱਤਾ ਵਾ ਹੋਰ ਜਦੋਂ ਹੁਣ ਹੈ ਹੀ ਨਹੀਂ ਹੈਗੀ ਭਾਈ ਕਿੱਥੋਂ ਦੇ ਦਈਏ ਤੈਨੂੰ ਹੁਣ।
ਕਦੇ ਨਹੀਂ ਆਈ ਹੈਗੀ, ਦੇਖ ਲੈ ਹਨਾ। ਚੱਲ ਜਾਵਾਂ ਮੈਂ ਤਾਂ ਫਿਰ।
ਹੂੰ ਕੀ ਹੋ ਗਿਆ?
ਉਹ ਕਿੰਨੀ ਗੱਟਾ ਜਾ, ਉਹ ਗੱਟੇ ਜਿਹੇ ਚ ਕੀ ਪਿਆ? ਉਹ ਤਾਂ ਗੱਟਾ ਮੈਨੂੰ ਸਾਡਾ ਲੱਗਦਾ ਹੈਗਾ।
ਨਹੀਂ ਮਾਸੀ ਤੁਹਾਡਾ ਕਿੱਥੇ ਆ ਉਹ ਗੱਟਾ?
ਹੂੰ, ਸਾਡਾ ਹੈਗਾ।
ਇਹ ਤਾਂ ਮੈਂ ਪੱਤੇ ਜਿਹੇ ਸੁਕਾਏ ਸੀਗੇ ਦੱਸ।
ਲੈ ਪੱਤੇ ਜੇ ਕੱਢ ਦੇਣਾ, ਮੇਥੀ ਆ, ਮੇਥੀ ਆ ਤਾਂ ਸਾਡੀ ਮੇਥੀ ਸੁਕਾਈ ਹੋਈ ਆ, ਫੜਾ ਇੱਧਰ, ਫੜਾ ਸਾਡੀ ਮੇਥੀ।
ਹੋਰ ਤੁਹਾਡੀ ਮੇਥੀ ਕਿੱਥੇ ਕਿ ਸਾਡੀ ਹੈਗੀ ਮਾਸੀ? ਤੇਰਾ ਕੀ ਨਾਂ ਲਿਖਿਆ ਗਿਆ ਤੇ ਮੇਥੀ ਦੇ ਦੱਸ।
ਨਾ ਲਿਖਿਆ ਹੋਊਗਾ ਕਿ ਮੈਂ ਸੁਕਾਈ ਆ ਕਿ ਲੈ ਲੈ ਗਈ ਚੱਕ ਕੇ ਮੌਜ ਨਾਲ ਮੇਥੀ।
ਲੈ ਉਹ ਲੈ ਗਈ ਚੱਕ ਕੇ ਲੈ ਮੌਜਾਂ ਨਾਲ, ਫੜਾ ਉਰੇ ਮਾਸੀ ਸਾਡੀ ਮੇਥੀ।
ਲੈ ਫੜਾ ਇੱਧਰ ਤੂੰ, ਬਾਹਲੀ ਸਿਆਣੀ ਲੈ, ਪਰੇ ਜਾ ਤੂੰ, ਬਾਹਲੀ ਸਿਆਣੀ, ਵੜ ਜਾ ਇੱਥੇ।
ਹੂੰ ਲੈ
ਚੱਲ ਨਾਲੇ ਚੋਰੀ ਨਾਲੇ ਉੱਤੋਂ ਸੀਨਾ ਚੋਰੀ ਦੇ।
ਜਾ ਚੰਗਾ ਤੂੰ ਲੈ ਜਾ ਕੇ ਤੂੰ ਢਿੱਡ ਭਰ ਲਾ ਆਪਦੀ ਮੇਥੀ ਨਾਲ।
ਜਿਹੜੀ ਉਹ ਚੋਰੀ ਤੇ ਵੀ ਖੁੱਲਾ ਬਾਹਰ ਕਾਹਦੇ ਛੱਡ ਗਈ ਮੈਂ, ਉਹਦੀ ਰਹਿ ਗਈ ਚੱਕ ਕੇ, ਬਾਹਲੀ ਸਿਆਣੀ।
ਹੋਰ ਤੂੰ ਭਰ ਲਾ ਢਿੱਡ ਇੱਥੇ, ਤੂੰ ਪਤਾ ਲਵਾਉਣਾ ਗਾ ਜਾਣਾ ਗਾ ਬਾਹਰ ਉੱਥੇ ਗਲੀਆਂ 'ਚ ਬਾਹਰ ਖੁੱਲਾ ਛੱਡ ਛੱਡ ਕੇ। ਹੈਂ ਹੁਣ ਟਿਕ ਕੇ ਬੈਠ ਵੀ ਜਾਵੇਂਗਾ, ਹੁਣ ਬੈਠ ਨੀ ਜਾਂਦਾ ਹੈਗਾ। ਚਾਰ ਡਾਲ ਮੇਥੀ ਦੇ ਸੀਗੇ ਦੱਸ, ਕੀ ਉਹ ਸੋਨਾ ਸੀਗਾ ਦੱਸ, ਕੀ ਹੋ ਜਾਂਦਾ ਉਹਦੇ ਨਾਲ ਜੇ ਚਾਰ ਦਿਨ ਮੈਂ ਪਾ ਲੈਂਦੀ ਤਾਂ। ਚੱਲ ਕੋਈ ਨਾ, ਅਸੀਂ ਤਾਂ ਹੋਰ ਲੈ ਲਾਂਗੇ, ਮੁੱਲ ਲੈ ਲਾਂਗੇ ਆਪਦੀ, ਤੂੰ ਢਿੱਡ ਭਰ ਲਾ ਆਪਣਾ। ਚੱਲ।